ਹਰ ਜੁਗ ਜੁਗ ਪਗਤੇ ਭਾ ਸਹਰੂ ਸੀ ਵਿਰ ਅੰਤ ਲੈ ਛਾਇਆ ਓਂਕਾਰ ਸਤਗੁਰ ਪ੍ਰਸਾਦ ਸੋਖ ਮਹੱਲਾ ਪਹਿਲਾ ਦੁਖਦਾਰ ਉਸ ਕੋ ਰੋਗ ਪਿਆ ਜਾ ਸਕਤਾ ਮਨਾ ਹੋਈ ਤੂੰ ਕਰਤਾ ਕਰਨਾ ਮੈਂ ਨਹੀਂ ਜਾਹੂੰ ਕਰੀ ਨਾ ਹੋ ਲਿਹਾਰੀ ਕੁਦਰਤ ਵਸਿਆ ਤੇਰੇ ਅੰਤ ਨਾ ਜਾਏ ਲਖਿਆ ਰਹਾ ਹਾਂ ਧਾਕ ਮੈਂ ਜੋਤ ਜੋਤ ਮੈਂ ਜਾਤਾ ਅਸਲ ਕਲਾ ਖਰਪੂ ਰਹਾ ਸੱਚਾ ਸਾਹਿਬ ਸਿਫਤ ਸਵਾਲੇ ਜਨ ਕੀਤੀ ਸੋ ਪਾਰ ਪਿਆ ਕਹਉ ਨਾਨਕ ਕਰਤੇ ਕੀਆ ਬਾਤਾਂ ਜੋ ਕੁਝ ਕਰਨਾ ਸੂ ਕਰ ਰਹਾ ਸੋਦਰ ਰਾਗ ਆਸਨ ਲਾ ਪਹਿਲਾ ਛੱਤ ਗੁਰਸਾ ਸੁਦਰ ਤੇਰਾ ਕੀ ਹਾ ਸੋ ਕਰ ਕੇ ਹਾ ਜਤ ਬੈ ਸਰਬ ਸੁਮਾਲੇ ਵਾਜੇ ਤੇਰੇ ਨਾਮ ਦੇ ਅਨੇਕ ਅਸੰਖਾ ਕੀਤੇ ਤੇਰੇ ਗਵਨ ਹਾਰੇ ਕੀਤੇ ਤੇਰੇ ਰਾਗ ਪਰਿ ਸੋ ਕਹੀਏ ਕਹਤੇ ਤੇਰੇ ਗਵਨ ਹਾਰੇ ਗਵਨ ਤੁਦਨੋ ਪਵਨ ਪਣੀ ਬੈਸੰਤਰ ਗਾਵੇ ਰਤ ਧਰਮ ਦੁਆਰੇ ਗਾਵਨ ਤੁਦਨੋ ਚੈਤਕੁ ਕਉ ਕਤਿ ਲਿਖ ਜਾਨਨ ਲਿਖ ਲਿਖ ਤਰਮ ਵਿਚਾਰੇ ਗਾਵਨ ਤੁਦਨੋ ਈਸਰ ਬਰਮਾ ਦੇਵੀ ਸੋਹਣ ਤੇਰੇ ਸੁਦਾ ਸੁvare ਗਾਵਨ ਤੁਦਨੋ ਇੰਦ੍ਰੇਂਦਰਾ ਸੁਨ ਬੈਠੇ ਦੇਵ ਪਿਆਰ ਨਾਲੇ ਗਾਵਨ ਤੁਦਨੋ ਸੇ ਦਸਮਾਤੀ ਅੰਦਰ ਗਾਵਨ ਤੁਦਨੋ ਸਾਧ ਵਿਚਾਰੇ ਗਾਵਨ ਤੁਦਨੋ ਜਤੀ ਸਤੀ ਸੰਤੋਖੀ ਗਾਵਨ ਤੁਦਨੋ ਗਾਵਨ ਤੁਧ ਨੂੰ ਪੰਡਿਤ ਪੜਨ ਰਖੀ ਸਰ ਜੁਗ ਜੁਗ ਵੇਦਾ ਲਾਲੇ ਗਾਵਨ ਤੁਧ ਨੂੰ ਮੋਹਣ ਆਮਨ ਮੋਹਣ ਸੁਰਦ ਮਛਿਆਲੇ ਗਾਵਨ ਤੁਧ ਨੂੰ ਰਤਨ ਪਾਏ ਤੇਰੇ ਅੱਠ ਸੱਡ ਤੀਰਥ ਨਾਲੇ ਗਾਵਨ ਤੁਧ ਨੂੰ ਜੋਧ ਮਹਾਭਰ ਸੂਰਾ ਗਾਵਨ ਤੁਧ ਨੂੰ ਖਾਣ ਚਾਰੇ ਗਾਵਨ ਤੁਧ ਨੂੰ ਖੰਡ ਮੰਡਲ ਬ੍ਰਹਮੰਡ ਕਰ ਕਰ ਰਖਦੇ ਧਾਰੇ ਸਹੀ ਤੁਦ ਨੂੰ ਗਾਵਨ ਜੋ ਤੁਦ ਭਾਵਨ ਰਤੇ ਤੇਰੇ ਪਗ ਤਰਸਾਲੇ ਹੋਰ ਕਿਤੇ ਤੁਦ ਨੂੰ ਗਾਵਨ ਸੇ ਮੈ ਚਿਤਨਾ ਆਵ ਨਾਨਕ ਕਿਆ ਵਿਚਾਰੀ ਸੋਰੀ ਸੋਈ ਸਦਾ ਸਚ ਸਾਹਿਬ ਸੱਚਾ ਸਾਚੀ ਨਾਹੀ ਹੈ ਬੀ ਹੋਸੀ ਜਾਏ ਨਾ ਜਾਸੀ ਰਤਨਾ ਜੇ ਮਰਚ ਰੰਗੀ ਰੰਗੀ ਪੱਤੀ ਕਰ ਕਰ ਜਦ ਸੀ ਮਾਇਆ ਜਨ ਪਾਇ ਕਰ ਕਰ ਦੇਖਿਆ ਕੀ ਤਾ ਆਪਣਾ ਜੀਵ ਤਸਦੀ ਵਧਿਆ ਜੋ ਸੁਭਾਵੈ ਸੋਈ ਕਰ ਜੀ ਫਿਰ ਹੁਕਮਨ ਕਰਨਾ ਚਾਹੀ ਸੋ ਬਾਤ ਸਾਹਿਬ ਬਾਤ ਸਾਹਿਬ ਨਾਨਕ ਰਹਿਣ ਰਜਾਈ ਅਸਮ ਲਾ ਪਹਿਲਾ ਵੱਡਾ ਆਖੈ ਸਭ ਕੋ ਏ ਕੇਵਡ ਵੱਡਾ ਤੇ ਠਾਕੂ ਹਿੰਮਤ ਪਾਇ ਨ ਕਹਿਆ ਜਾਏ ਕਹਿਣ ਵਾਲੇ ਤੇ ਰਹੇ ਸਪਾਈ ਵੱਡੇ ਮੇਰੇ ਸਾਹਿਬਾ ਗਹਿਰ ਗੰਬੀਰਾ ਗੁਣੀ ਗਹਿੀਰਾ ਕੋਈ ਨਾ ਜਾਣੈ ਤੇਰਾ ਕਿਤਕ ਕੇਵਡ ਚੀਰਾ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਏ ਗਿਆਨ ਤਿਆਨੀ ਗੁਰ ਗੁਰ ਹਾਈ ਕਹਿਣ ਨਾ ਜਾਈ ਤੇਰੀ ਤਲਵੜ ਆਈ ਸਭ ਸਤ ਸਭ ਤੱਕ ਸਭ ਚੰਗੇ ਆਇਆ ਸਦਾ ਫੁੱਲ ਖਾਂਕੀਆਂ ਵਰਦੇ ਆਇਆ ਤਦ ਵਿਣ ਸਦੀ ਕਿ ਨਾ ਪਾਇਆ ਕਰਮ ਮਿਲ ਨਹੀਂ ਥਾਕ ਰਹਾਇਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇ ਪੰਦਾਰ ਜਿਸ ਤੂ ਦੇਹ ਤਸ ਕਾਚਾਰਾ ਨਾਨਕ ਸੱਚ ਸਵਾਰਣ ਹਾਰਾ ਆਸਾ ਮਹਲ ਲਪ ਲਾ ਆਖਾਂ ਜੀਵਾਂ ਇਸ ਰੇ ਮਰ ਜਾਵਾਂ ਆਖਣ ਓਖਾ ਸਚਨਾ ਹੂੰ ਸਚ ਨਾਮ ਕੀ ਲਾਗੇ ਭੂਖ ਉਤ ਭੁਖੇ ਖਾਏ ਚੱਲਿਏ ਸਵੇ ਮੇਰੀ ਮਾਇ ਸੱਚਾ ਸਾਹਿਬ ਸੱਚੇ ਨਾ ਸੱਚ ਨਾਮ ਕੀ ਦਿਲ ਵਡਿਆਈ ਆਖ ਤਕ ਕੇ ਮਤ ਨਹੀਂ ਪਾਇ ਜੇ ਸਭ ਮਿਲ ਕੇ ਆਖਣ ਪਾਏ ਵਡਾ ਨਾ ਹੋਵੇ ਘਾਟ ਨਾ ਜਾਏ ਨਾ ਤੂ ਮਰੇ ਨਾ ਹੋਵੇ ਸੂਤ ਤੇਦਰ ਹੈ ਨਾ ਚੂਕੇ ਪੂਗ ਗੁਣ ਇਹੋ ਹੋਰ ਨਾਹੀ ਕੋ ਨਾ ਕੋ ਹੁਆ ਨਾ ਕੋ ਹੋਇ ਜੇ ਵੜ ਆਪ ਤੇ ਵੜ ਤੇਰੀ ਬਾਤ ਜਿਨ ਦਿਨ ਕਰਦ ਕੀ ਤੂਰਾ ਅਸਮ ਵਿਸਾਰ ਤੇ ਕਮ ਜਾਤ ਨਾਨਕ ਨਾਵੇ ਬਾਜ ਸੁਨਾ ਮਰਾ ਗੂਜਰੀ ਮਹੱਲਾ ਤੁਖਾ ਹਰ ਕੀ ਜਨ ਸਤਗੁਰ ਸਤਪੁਰਖ ਦਿਨਾ ਕਰੋ ਗੁਰਪਾਸ ਹਮ ਕੀ ਰੇਕ ਰਮ ਸਤਗੁਰ ਸਰਨਾਈ ਕਰ ਦਿਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀ ਰਿਤ ਹਮਰੀ ਰਹਿ ਰਾਸ ਹਰ ਜਨ ਕੇ ਵਡ ਪਾਗ ਵਡੇਰੇ ਜਿਨ ਹਰ ਹਰ ਸਰਤਾ ਹਰ ਤਾਸ ਹਰ ਹਰ ਨਾਮ ਲੈ ਤਸੈ ਤਿਨ ਸੰਗਤਿ ਤੋਂ ਪਰਗਾਸ ਜਿਨ ਹਰ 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 ਰਸਨਾਮ ਨ ਪਾਇਆ ਇਹ ਪਾਗਹਿਣ ਜੰਮਤੋ ਜੋ ਸਤਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੈ ਤ੍ਰਿਗ ਜੀਵਸ ਜਿਨ ਹਰ ਜਨ ਸਤਗੁਰ ਸੰਗਤ ਪਾਈ ਤਿਨ ਤੁਰ ਮਸਤਕ ਲਿਖਿਆ ਲਿਖਾ ਸਤ ਸੰਦਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਵਰਗਾਸ ਰਾਜੂ ਜੀ ਮਹਲਾ ਪੰਜਵਾਂ ਕਾਹੇ ਰੇ ਮਨਛਤ ਵੇ ਉਤਮ ਜਾ ਆਹਰ ਹਰ ਜੀ ਪਰਿਆ ਸੈਲ ਪਥਰ ਮੈਂ ਚੰਤੀ ਪਾਏ ਤਾ ਕਰ ਜਿਤ ਅਗੇ ਕਰ ਤਰਿਆ ਮੇਰੇ ਮਾਦੂਰ ਜੀ ਸਤ ਸੰਗਤ ਮਿਲੈ ਸੋ ਦਰਿਆ ਗੁਰ ਪ੍ਰਸਾਦ ਪਰਮ ਪਦ ਪਾਇ ਸੁੱਕੇ ਕਸ਼ਟ ਹਰਿਆ ਜਨਨ ਪਤਾ ਲੋਕ ਸੁਤ ਬਨਤਾ ਹੋਏ ਨ ਕਿਸ ਕੀ ਦਰਿਆ ਸਿਰ ਸਿਰ ਵਿੱਚ ਸੁਬਾਹੇ ਠਾਕੁਰ ਕਾਹੇ ਮਨ ਤੋ ਕਰਿਆ ਉਡੇ ਉਂਡ ਆਵੇ ਸੈ ਕੋ ਸਾ ਇਸ ਪਾਛੈ ਬਛਲੇ ਛਰਿਆ ਧਨ ਕਵਣ ਖਲਾਵੇ ਕਮਣ ਚਕਾਵੇ ਮਨ ਮੈਂ ਸਿਮਰਨ ਕਰਿਆ ਸਭ ਨਿਧਾਨ ਦਸ ਅਸਤ ਸਿਧਾਨ ठाकुर ਕਰਤਲ ਦਰਿਆ ਜਨ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨ ਪਰਿਆ ਰਾਗ ਅਸਾ ਮਹਲਾ 4 ਸੋ ਪ੍ਰਖ ਇੱਕ ਓਮਕਾਰ ਸਤੁਰ ਪਰਸਾਦ ਸੋ ਪ੍ਰਖ ਨਿਰੰਝਰ ਹਰ ਪ੍ਰਖ ਨਿਰੰਝਨ ਹਰ ਅਗਮ ਅਦਮ ਤਾਰਾ ਸਭ ਧਿਆਵੈ ਸਭ ਧਿਆਵੈ ਤੁਜੀ ਹਰ ਸੱਚੇ ਸਿਰਜਣਹਾਰ ਸਭ ਜੀਤੁ ਮਾਰੇ ਜੀ ਤੁਜੀ ਆਕਾਦਾ ਤਰਾ ਸੰਤੋ ਜੀ ਸਭ ਦੁਖ ਬਸਾਰਨ ਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰ ਤੂੰ ਕਟਕਟ ਅੰਦਰ ਸਰਬ ਨਿਰੰਤਰ ਜੀ ਹਰ ਇੱਕੋ ਪੁਰਖ ਸਮਾਨਾ ਇੱਕ ਦਾਤੀ ਇੱਕ ਤੇਖਾਰੀ ਜੀ ਸਭ ਤੇਰੇ ਤੋਂ ਜੁੜ ਬਿਦਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਮੋਤ ਤਦ ਬਿਨ ਅਵਰ ਨ ਜਾਣਾ ਤੂ ਪਾਰ ਬ੍ਰਹਮ ਦੇ ਅੰਤ ਜੀ ਦੇ ਅੰਤ ਜੀ ਤੇਰੇ ਕੀ ਆਗੁਣਾ ਆਖੂ ਖਾਂ ਜੋ ਸੇਵੈ ਜੋ ਸੇਵੈ ਤੂ ਜੀ ਜਨ ਨਾਨਕ ਤਿਨ ਕੁਰਪਾਣਾ ਹਰ ਧਿਆਵੈ ਹਰ ਧਿਆਵੈ ਤੂ ਜੀ ਸੇ ਜਨ ਜੁਗ ਮਹਿ ਸੁਖ ਵਾਸੀ ਮੁਕਤ ਸੇ ਮੁਕਤ ਪਈਏ ਜਨ ਹਰ ਧਿਆਇਆ ਜੀ ਤਿੰਨ ਟੂਟੀ ਜਮਕੀ ਫਾਸੀ ਜਿਨ ਨਿਰਭਉ ਜਨ ਹਰ ਨਿਰਭਉ ਧਿਆਇਆ ਜੀ ਤਿੰਨ ਕਾ ਪਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੇਤਾਨ ਪੈਤਨ ਜਨ ਹਰ ਧਿਆਇ ਆ ਜੀ ਜਿਨ ਜਨ ਨਾਨਕ ਤਿਨ ਪਰ ਜਾਸੀ ਤੇਰੀ ਭਗਤ ਤੇਰੀ ਭਗਤ ਕੰਡਾ ਜੀ ਪਰੇ ਬੇਅੰਤ ਤੇ ਅੰਤ ਤੇਰੀ ਭਗਤ ਤੇਰੀ ਭਗਤ ਸਲਾਹ ਤੁਧ ਜੀ ਹਰ ਅਨਕ ਅਨੇਕ ਅਨਕਾਲ ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਸਬਤਾ ਪੈ ਜਤੇ ਦੇ ਅੰਤ ਤੇਰੇ ਨੀਂ ਤੇਰੇ ਨੀਂ ਪੜੇ ਪੁਸਮ੍ਰਿਤ ਸਾਸਤ ਜੀ ਕਰ ਕਰਿਆ ਖਤ ਕਰਮ ਤਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰ ਭਗਵੰਤਾ ਤੂ ਆਤਪੁਰਖ ਅਪਰੰਪਰ ਕਰਤਾ ਜੀ ਤੁਦ ਜੇਵੜ ਅਵਰਨ ਕੋਈ ਜੁਗ ਜੁਗ ਏਕੋ ਸਦਾ ਸਦਾ ਤੁਮ ਏਕੋ ਜੀ ਤੂੰ ਨਹਿ ਚਲ ਕਰ ਤਾ ਸੋਈ ਤੁਦੇ ਆਪੇ ਪਾਵੈ ਸੋਈ ਵਰਤੈ ਜੀ ਤੂੰ ਆਪੇ ਕਰੈ ਸੋ ਹੋਈ ਤੁਦਰ ਆਪੇ ਸ੍ਰਿਸ਼ਟ ਸਭ ਪਾਈ ਜੀ ਤੁਦੇ ਆਪੇ ਸ੍ਰਿਸ਼ਟ ਸਭ ਹੋਈ ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ ਜੋ ਸਭ ਸੈ ਆਸਾਂ ਲਾ ਚੋਖਾ ਤੂੰ ਕਰਤਾ ਸੁਚਿਆਰ ਮਹੰਡਾ ਸਾਈਂ ਜੋ ਤੂੰ ਭਵੈ ਸੋਈ ਥਿਸੀ ਜੋ ਤੂੰ ਦੇਹੈ ਸੋਈ ਹੋ ਪਈ ਸਭ ਤੇਰੇ ਤੂੰ ਸਭ ਨਿਧਾਰਾ ਜਿਸਮੂ ਕਿਰਪਾ ਕਰੈ ਦਰਦਨ ਪਾਇਆ ਗੁਰਮੁਖ ਲਾਦਾ ਮਨ ਮੁਖ ਦਵਾਇਆ ਸੁਦ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆਓ ਸਭ ਤੁਝ ਹੀ ਮਾਹੇ ਦੁਦਨ ਦੂਜਾ ਕੋਈ ਨਾ ਹੈ ਜੀਵਨ ਸਭ ਤੇਰਾ ਖੇਲ ਵਿਜੋਗ ਮਿਲ ਵਿਚੜਿਆ ਸੰਜੋਗੀ ਨੇ ਸੁਨੋ ਤੂੰ ਜਾਣਾ ਹੈ ਸੂਹੀ ਜਨ ਜਾਣੈ ਹਰ ਗੁਣ ਸਦਹੀ ਆਤਮ ਖਾਣਾ ਜਿਨ ਹਰ ਸੇਵਿਆ ਤੈਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਇ ਦੁਦ ਬਿਨ ਪੂਜਾ ਕਰ ਕਰ ਵੇਖੈ ਜਨ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਅਸ ਮਹਲਾ ਪਹਿਲਾ ਸਰਵਰੜੈ ਪੈਲੇ ਨਵਾਸਾ ਪਾਣੀ ਪਾਪ ਨਹੀਂ ਕੀਆ ਪੰਕਜ ਮੋਹ ਪਾਗ ਨਹੀਂ ਚਾਲੈ ਹਮ ਦੇ ਕਾ ਤਹਿ ਡੂਬੇਲੇ मन एक न चेत समुढ मना हर दसरत तेरे गुण गल्या ना हम चिति सती नहीं पड़या मु एक मुकदा जन्म भया परनवत नानक तिन की सरना जिन तू नाहीं विसरिया असमल पंजवां पाई परापत मानक देहु रिया गोबन मिलन की एहे तेरी बरिया ਸਬਰ ਕਾਜ ਤਿਰਖ ਤੈਨ ਕਾਮਿਲ ਸਾਧ ਸੰਗਤਿ ਬਦ ਕੇਵਨ ਕਾਮ ਸੰਗਾਮਲਾ ਪਹ ਚਲ ਤਰਨ ਕੈ ਜਨਮ ਕਥਾ ਗਾਥ ਜਿੰਦ ਮਾਇਆ ਕੈ ਜਪ ਤਪ ਸੰਜਮ ਤਨ ਮਨ ਕਮਾਇਆ ਸੇਵ ਸਾਧਨਾ ਗਾਨਾ ਹਰ ਰਾਇ ਕਹਉ ਨਾਨਕ ਹਮ ਰਚ ਕਰਿ ਆ ਸਰਣ ਪਰੇ ਕੀ ਰਖੁ ਸਰਮਾ ਇਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹ ਦੁਸ਼ਮੀ ਕਬਿਓ ਬਾਤ ਦੇ ਦੀ ਚੌਕਈ ਹਮਨੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਬ ਚਰਨਨ ਮੰਨ ਰਹੇ ਹਪਾਰਾ ਆਪਣਾ ਜਾਨ ਤੁਰੋ ਤਪਾਰਾ ਹਮਰੇ ਦੁਸ਼ਟ ਸਭੈ ਤੁਮ ਘਾਵੋ ਆਹੋ ਹਾਥ ਦੇ ਮੋਹਿ ਬਚਾਓ ਸੈ ਮੂਰ ਪਰਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੂਰਛਾ ਨਿਤ ਕਰਤੈ ਕਰੀਐ ਸਭ ਕੈਰਣ ਕੋ ਆਦ ਸੁਧਰੀਐ ਪੂਰਨ ਹੋਏ ਹਮਾਰੀ ਆਸਾ ਦੂਰ ਭਜਨ ਕੀ ਰਹੇ ਪਿਆਸਾਤ ਮੈਂ ਛਾੜ ਕੋਈ ਅਵਰਨ ਧਿਆਉ ਜੋ ਵਰ ਚਾਹਉ ਸਤਮ ਤੇ ਪਾਉ ਸੇਵਕ ਸਿੱਖ ਹਮਾਰ ਤਾਰੀਐ ਜੁਝੁ ਜੁਝੁ ਸਤਰ ਹਮਾਰਿ ਮਾਰੀਐ ਤਾਪ ਹਾਥ ਦੇ ਮੁਝੇ ਉਬਰੀਐ ਮਰਣ ਕਾਲ ਕਾ ਤ੍ਰਾਸ ਨਿਵਰੀਐ ਸਦਾ ਹਮਾਰੀ ਪਛਾ ਸ੍ਰੀ ਅਸਤ ਤੁਝੋ ਕਰਿਓ ਰੱਛਾ ਰੱਖ ਲਿਓ ਮੁਗਰਾ ਕਨਹਾਰੀ ਸਾਹਿਬ ਸੰਤ ਸਹਾਈ ਪਿਆਰੀ ਦੀਨ ਬੰਦ ਦੁਸ਼ਟਨ ਮਿਹੰਤਾ ਤਮੋ ਪੂਰੀ ਚਤੁਰਦਸਕੰਤਾ ਕਾਲ ਪਾਏ ਬ੍ਰਹਮਹ ਬਕਤਰਾ ਕਾਲ ਪਾਏ ਸ਼ਿਵ ਜੂ ਬਕਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸੁਭਕੀਓ ਵੇਦ ਰਾਜ ਬ੍ਰਹਮਾ ਜਵਨਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀਂ ਹਮਾਰਾ ਜਵਨਕਾਲ ਸਭ ਜਗਤ ਬਨਾਇਓ ਦੇਵ ਤੇ ਅਤ ਦਛੰਤ ਉਜਾਇਓ ਆਦ ਅੰਤ ਇਕੈ ਅਵਤਾਰਾ ਸੋਈ ਗਿਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾਤਿ ਆਪ ਸਵਾਰੇ ਸਿਵ ਕਨਕੋ ਸਭ ਗੁਣ ਸੁਖ ਦਿਓ ਸਤਨੰਨ ਕੋ ਬਲ ਮੁਬਦ ਕਟ ਕਟ ਕੇ ਅੰਤਰ ਕੀ ਜਾਲਤ ਭਲੇ ਬੁਰੇ ਕੀ ਤੀਰ ਪਛਾਨ ਤਚੀ ਕੀ ਤੇ ਗੁੰਚਰ ਹਸ ਤੁਲਾ ਸਭ ਕਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਤੀਰ ਪਛਾਨਾ ਕਟ ਕਟ ਕੇ ਪਟ ਕਟ ਕੀ ਜਾਨਾ ਜਬ ਉਦਕਰ ਕਰਾ ਕਰਤਾ ਰਾ ਪ੍ਰਜਾ ਤਰਤ ਤਪਿ ਤੇ ਅਪਾਰੰਤ ਜਬਾ ਕਰਤ ਕਰ ਸਮੋਂ ਕਬਹੁ ਤੁਮੈ ਮਿਲਤੇ ਤਰ ਸਭ ਗੁਣ ਬਦਨ ਸਿਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੂੰ ਸਭ ਹੀ ਤੇ ਰਹਿ ਜਨ ਰਾਲ ਮਜਾਨਤ ਤੇਦ ਤੇਦ ਹਰਿਆ ਰੰਕਾ ਨਿਰਪਕਾ ਨਰਲੰਮ ਆਦਿ ਅਨੀਲ ਅਨਾਦ ਸੰਭ ਤਾਂ ਕਾ ਮੂੜ ਉਚਾਰ ਤੇਦਾ ਦਾ ਕੋ ਭੇਵ ਨ ਪਾਵਤ ਬੇਦਾ ਤਾ ਕੋ ਕਰਪਾ ਹਨ ਅਨਮਾਨਤ ਮਹਾ ਮੂੜ ਕਛ ਤੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵਨ ਰੰਕਾਰ ਕਾ ਚੀਨਤ ਨਹਿ ਆਪ ਆਪਣੀ ਬੁਧ ਹੈ ਜੀਤੀ ਬਨਤ ਪਿੰਨ ਤਿੰਨ ਤੁਰਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਦਾ ਪ੍ਰਤਮ ਸੰਸਾਰਾ ਏ ਕੈ ਰੂਪ ਅਨੂਕਸ ਰੂਪ ਅਰੰਕ ਭਿਉ ਰਾਮ ਤੇ ਹੂਪਾ ਅੰਡਜ ਜੇ ਰਚ ਸੀ ਤਜ ਕੀਨੀ ਉਤ ਪੁਚ ਖਾਨ ਬਹੁਰ ਰਦਦੀ ਰਾਜਾ ਹੈ ਬੈਠਾ ਕੋ ਉਸ ਮਟਪਉ ਸੰਗਰੇ ਚੱਕਾ ਸਗਦੀ ਸ੍ਰਿਸ਼ਟ ਦਿਖਾਇ ਚੰਪਵ ਆਦਿ ਜਗਤ ਸਰੂਪ ਸੈਮ ਭਵ ਅਬਰਖਾ ਮੇਰੀ ਤੁਮ ਕਰੋ ਸਿਖ ਬਾਰੇ ਸਿਖ ਸੰਗ ਕਰੋ ਦੁਸ਼ਟ ਦਿਤੇ ਉਟਵਾ ਤਿਤ ਪਤਾ ਸਕਲ ਮਲੇਚ ਕਰੋ ਰਣਕਾਤਾ ਜੇ ਅਸਤੁਦ ਤਵ ਸਰ ਜਿ ਕਰਿ ਇਨ ਕੈ ਦੁਸ਼ਪਿਤ ਕਤ ਹੋਇ ਮਰੈ गुरु खजवन पद परे तिहारे तन के तुम संकट सब तारि जो कल कोई कृपा तिहारे ताके काल न कसनई है रक्षा होए ताए सब काल दुष्ट अरिष्ट करे तु काल कृपा दृष्ट तन तही ने हरमो ताके ताप तन ਰੇ ਦਸੇ ਤੇ ਘਰ ਨੂੰ ਸਭ ਦੂਰੀ ਦੁਸ਼ਟ ਛੇ ਛੇ ਸਤੇ ਨਹੀ ਇੱਕ ਬਾਰ ਜਨ ਤੂੰ ਮੈਂ ਸੰਭਾਰਾ ਕਾਲ ਖਾਸ ਦਿੱਤਾ ਹੈ ਇੱਕ ਬਾਰਾ ਜਨ ਨਰਨਾਮ ਤਿਹਾਰੂ ਕਹਾ ਦਾਰਦ ਦੁਸ਼ਟ ਕੋ ਤੇਰਾ ਖੜਗ ਗੇਤ ਮੈਂ ਸਰਨ ਤਿਹਾਰੀ ਆਪ ਹਾਥ ਦੇ ਵਿਨਿਆਦਿਓ ਰਾਮ ਰਹੀਮ ਪੁਰਾਨ ਪੁਰਾਣ ਅਨੇਕ ਕਹ ਮਤੇਕ ਨਮਾਨੀ ਉਸੰਭੁਤ ਸਾਸਤਰ ਤੇ ਸਬੈ ਬਹੁਤੇ ਇਕ ਹੈ ਹਮ ਇਕ ਨ ਜਾਣੀ ਉਸ ਲਈ ਇਸ ਪਾਲਾ ਕਰਪਾ ਤੁਮ ਨੀ ਕਰ ਮੈਂ ਨਾ ਕਯੋ ਸਭ ਤੋਹਿ ਮਖਾਨਿਓ ਦੋਹੋ ਨਾ ਸਗੁ ਦਵਾਰ ਪੁਛਾਟ ਕਹਿ ਦੇਹ ਤੁਹਾਰੋ ਦਵਾਰ ਬਾਹੇ ਗਹੀ ਕੇ ਲਾਜ ਅਸ ਰਾਮ ਕਲੀ ਮਹੱਲਾ ਤੁਝਾ ਆਨੰਦ ਇੱਕੋ ਕਾ ਸਤਿਗੁਰ ਸਾਧ ਆਨੰਦ ਧਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਹਿਜ ਸੀਤੀ ਮਨਵਤਿਆ ਵਦਾਨ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਦਾ ਬਨਾ ਤਬਦੂ ਤਗਾ ਉਹ ਹਰੀ ਕੇ ਰਾਮਨ ਜਨੀ ਵਸਾਇ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੋ ਹਰਨਾਮ ਲੈ ਹਰਨਾਮ ਰਖ ਮਨ ਮੇਰੇ ਹੂਕ ਸਭ ਸਾਰਨਾ ਅੰਕਾਰੋ ਕਰ ਤੇਰਾ ਕਰਿ ਸਭ ਸਵਾਰ ਸੁਬਨਾਗਲਾ ਸੰਨ ਰਾਤ ਸੁਆਮੀ ਸੋਖਿ ਮਨੋ ਵਸਾਰੇ ਕਹੇ ਨਾਨਕ ਮਨ ਮੇਰੇ ਸਦਾ ਰੂਹ ਹਰਨਾ ਤੇ ਸਾਚੇ ਸਾਹਿਬ ਕਿਆ ਨਹੀਂ ਕਰਤੀ ਰੇ ਕਰਤਾ ਤੇਰਾ ਸਭ ਚ ਹੈ ਜਿਸ ਦੇਹ ਸੁਫਾਰ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਸਾਵੈ ਨਾਮ ਜਿਨ ਕੈ ਮਨ ਵਸਿਆ ਵਾਜ ਸ਼ਬਦ ਕਨੇਰੇ ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੀ ਰ ਸਤਨਾ ਰਾ ਆਧਾ ਤੂੰ ਸਾਚ ਨਾਮ ਆਧਾਰ ਮਿਲਾ ਤੁਂਹਾਂ ਸਭ ਦੁਆਰ ਕ੍ਰਿਸ਼ਾਂਤ ਸੁਖਮਨ ਆਏ ਵਸਿਆ ਜਨ ਇਛਾ ਸਾਕੁ ਪਾਈਆ ਸਦਾ ਤੁਰਾਂ ਨਿਤਾ ਗੁਰ ਵਿਟੋ ਜਸ ਦੀ ਆਏ ਵੜਿਆ ਆਇਆ ਕਹੇ ਨਾਨਕ ਸੁਣੋ ਸੰਤੋ ਸ਼ਬਦ ਤਰੋ ਪਿਆਰੋ ਸਾਚਾ ਨਾਮ ਮੇਰਾ ਆਇਆ ਅੰਤ ਸ਼ਬਦ ਤਿਤਕਾਰ ਸੁਪਾ ਦੇ ਘਰ ਸੁਪਾ ਦੇ ਸ਼ਬਦ ਬਾਜੀ ਕਲਾ ਜਿਸ ਕਰਤਾਰਿਆ ਪੰਜ ਦੂਤ ਦੁਵਾਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਨ ਪਾਇਆ ਦੁਜਨ ਕੋ ਸੇ ਨਾਮ ਹਰ ਕਹਿ ਲਾਗੇ ਕਹਿ ਨਾਨਕ ਤੈ ਸੁਖ ਹੋਵਾ ਤਿਤਕਾਰ ਅਨਹਦ ਬਾਜੀ ਆਨੰਦ ਸੁਨੋ ਵਡ ਪਾ ਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਕਪਾਇਆ ਦੇ ਸਤਿ ਗੁਰੂ ਤੂਖ ਰੋਗ ਸੰਤਾਪ ਪੁੱਤਰੇ ਸੋਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਬੇਗੁਰ ਤੇ ਜਾਣੀ ਉਸਦੇ ਤੁਲਿਤ ਕਹਤੇ ਭਗਤ ਸਤਗੁਰ ਰਹਾ ਪਰ ਪੂਰੇ ਧਨਵੰਤ ਨਨਕ ਗੁਰ ਚਰਨ ਲਾ ਕੇ ਵਾਜੇ ਅਨਹਦ ਤੋਰੇ ਦਾਬਣੀ ਮਹਲਾ ਪੰਜਵਾਂ ਹਾਲ ਵਿੱਚ ਅਯੋ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਸੇ ਅਧਾਰੋ ਜੇ ਕੋ ਖਾਵੈ ਜੇ ਕੋ ਪੁੰਚ ਇਸ ਕਾ ਹੋਵੇ ਉਧਾਰੋ ਇਹ ਵਸਤ ਤਦੀ ਨਹਿ ਜਾਈ ਨਿਤ ਨਿਕ ਰਖੁ ਹੁਕਾਰੋ ਔਸંਸਾਰ ਚਰਨ ਲਗ ਤਰੀਏ ਸਬਨਾਨ ਸੰਸਾਰ ਸੋਕ ਮਹਲਾ ਅੰਵਾ ਤੇਰਾ ਕੀਤਾ ਜਤੁ ਨਹੀਂ ਮੈਨੂੰ ਜੋ ਤੋਈ ਮੈਂ ਨਿਰਗੁਣ ਆਰੇ ਕੋਪਣ ਨਹੀਂ ਆਪੇ ਦਰਸ ਦਿਓਈ ਦਰਸ ਪਿਆ ਮਹਾਰਾਮ ਤੋਈ ਸੱਜਣ ਤੇ ਆ ਨਾਨਕ ਤਾਪੁ ਮੇਰੇ ਰਤਾ ਜੀਵਾ